ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਆਪਣਾ ਗੁਰਪ੍ਰੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਵਾ ਤੇਲੰਗਾਨਾ ਦੇ ਵਿੱਚ ਇੱਕ ਸੁਰੰਗ ਹਾਦਸੇ ਦੇ ਵਿੱਚ, ਸੁਰੰਗ ਦੇ ਵਿੱਚ 8 ਬੰਦਿਆਂ ਦੇ ਨਾਲ ਫਸਿਆ ਹੋਇਆ ਪਿਆ ਕਿ 14 ਦਿਨ ਹੋ ਗਏ ਨੇ, ਪਰਿਵਾਰ ਨੂੰ ਉਹਦੀ ਚਿੰਤਾ ਹੋਈ ਹੈ। ਉਹ ਤੋਂ ਹਾਲੇ ਤੱਕ ਉਸ ਦਾ ਪਤਾ ਨਹੀਂ ਲੱਗਾ। ਪਰਿਵਾਰ ਵੱਲੋਂ ਉਸ ਦੀ ਸਲਾਮਤੀ ਦੀ ਜਿਹੜੀ ਹੈ ਦੁਆ ਵੀ ਕੀਤੀ ਜਾ ਰਹੀ ਹੈ ਤੇ ਪਰਿਵਾਰ ਡਿਪਰੈਸ਼ਨ ਦੇ ਵਿੱਚ ਹੀ ਹੈ। ਮੇਰੇ ਨਾਲ ਉਹਦੇ ਪਰਿਵਾਰ ਵਾਲੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਭੈਣ ਜੀ, ਕੀ ਨਾਮ ਹੈ ਤੁਹਾਡਾ ਤੇ ਕਿੰਨੇ ਦਿਨ ਹੋ ਗਏ ਹੁਣ?
ਮੇਰਾ ਨਾਮ ਰਾਜਵਿੰਦਰ ਕੌਰ ਹੈ। 14 ਦਿਨ ਹੋ ਗਏ ਨੇ ਮੈਂ ਸੁਰੰਗ 'ਚ ਫਸੇ ਹੋਇਆ ਨੂੰ।
ਕੀ ਤੁਹਾਨੂੰ ਕਿਸੇ ਦਾ ਕੋਈ ਪਤਾ ਲੱਗਾ ਉਹਨਾਂ ਬਾਰੇ ਕੁਛ?
ਨਾ, ਅਜੇ ਕੁਝ ਨਹੀਂ ਪਤਾ। ਮੈਂ ਸਰਕਾਰ ਕੋਲ ਇਹੋ ਮੰਗ ਕਰਦੀ, ਮੇਰੇ ਘਰ ਵਾਲਾ ਛੇਤੀ ਛੇਤੀ ਪਤਾ ਲੱਗ ਜਾ ਸਕੇ ਕਿ ਸਹੀ ਸਲਾਮਤ ਹੈ।
ਤੁਹਾਡੇ ਕੋਲ ਕੋਈ ਇੱਥੇ ਪ੍ਰਸ਼ਾਸਨ ਜਾਂ ਕੋਈ ਆਇਆ?
ਕੋਈ ਨਹੀਂ, ਸਰਕਾਰੀ ਕੋਈ ਨਹੀਂ ਆਇਆ ਮੇਰੇ ਕੋਲ, ਕੁਝ ਨਹੀਂ, ਨਾ ਭਗਵੰਤ ਮਾਨ ਦਾ ਕੁਝ ਨਹੀਂ। ਮੈਂ ਭਗਵੰਤ ਮਾਨ ਦਾ ਇੱਕ ਅਪੀਲ ਹੈ, ਬੇਨਤੀ ਆ ਵੀ ਜਿੱਥੇ ਮੇਰੀ ਆਵਾਜ਼ ਸੁਣ, ਮੇਰੇ ਘਰ ਵਾਲੇ ਮੇਰੇ ਵਾਪਸ ਲਿਆ ਕੇ ਦੇਣ, ਸਹੀ ਸਲਾਮਤ ਲਿਆ ਕੇ ਦੇਣ।
ਭੈਣ ਜੀ, ਕਿੰਨੇ ਤੁਹਾਡੇ ਬੱਚੇ ਆ ਤੇ ਪਰਿਵਾਰ ਚ ਕਮਾਉਣ ਵਾਲਾ ਕੌਣ ਕੌਣ?
ਕਮਾਉਣ ਵਾਲਾ ਇਕੱਲਾ ਇਹੋ ਹੀ ਆ, ਦੋ ਬੇਟੀਆਂ ਮੇਰੀਆਂ। ਉਹ ਸਾਡੇ ਘਰ ਵਿੱਚ ਕੋਈ ਨਹੀਂ, ਉਹਦੇ ਜੋੜ ਲਿਆਉਂਦੇ ਉਹ ਹੀ ਉਹ ਗੁਜ਼ਾਰਾ ਕਰਦੇ ਆ, ਉਹਦੇ ਨਾਲ ਟਾਈਮ ਪਾਸ ਹੁੰਦਾ ਸਾਡਾ।
ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਉਸ ਕੰਪਨੀ ਦੇ ਵਿੱਚ ਕੰਮ ਕਰਦਿਆਂ ਨੂੰ ਤੇ ਆਪਣੇ ਕੀ ਕੰਮ ਕਰਦੇ ਸੀ ਉੱਥੇ?
ਉਹ ਤੇ ਜੋ ਕੋਆਪਰੇਟ ਦਾ ਕੰਮ ਕਰਦੇ, ਕੱਟ ਲਗਾਉਂਦੇ ਸੀ।
ਕਿੰਨੀ ਦੇਰ ਹੋ ਗਈ ਉੱਥੇ?
ਉਹਨਾਂ ਨੂੰ 20-22 ਸਾਲ ਹੋ ਗਏ।
ਮੇਰੇ ਨਾਲ ਪਰਿਵਾਰ ਦੇ ਉਹਨਾਂ ਦੇ ਹੋਰ ਵੀ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਾਜੀ, ਇਹ ਕਿੰਨੇ ਦਿਨ ਹੋ ਗਏ ਨੇ ਤੇ ਹੁਣ ਤਾਂ ਕੋਈ ਤੁਹਾਡੇ ਕੋਲ ਆਇਆ ਹੋਵੇ, ਪਹੁੰਚਿਆ ਹੋਵੇ?
ਭਾਜੀ, 13-14 ਦਿਨ ਤੋਂ ਸਾਡਾ ਕੋਈ ਪ੍ਰਸ਼ਾਸਨ ਅਧਿਕਾਰੀ ਜਿਹੜਾ ਪੰਜਾਬ ਦਾ ਇਸ ਹਲਕੇ ਦਾ ਤਾਂ ਨਹੀਂ ਸਾਡੇ ਕੋਲ ਆਇਆ ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ ਕਿ ਤੇਲੰਗਾਨਾ ਦੇ ਮੁੱਖ ਮੰਤਰੀ ਦੇ ਨਾਲ ਗੱਲਬਾਤ ਕਰਕੇ, ਰਾਬਤਾ ਕਾਇਮ ਕਰਕੇ ਤੇ ਸਾਡੀ ਹੈਲਪ ਕੀਤੀ ਜਾਵੇ, ਕਿਉਂਕਿ ਪਰਿਵਾਰ ਦੇ ਵਿੱਚ ਇੱਕੋ ਇੱਕ ਜੀ ਸੀ ਜੋ ਕਮਾਉਣ ਵਾਲਾ ਸੀ ਤੇ ਉਹ ਵੀ 14 ਦਿਨ ਤੋਂ ਉੱਧਰ ਫਸਿਆ ਹੋਇਆ ਏ ਤੇ ਪਰਿਵਾਰ ਲਗਾਤਾਰ ਡਿਪਰੈਸ਼ਨ 'ਚ ਜਾ ਰਿਹਾ ਏ। ਤੇ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਮੁੱਖ ਮੰਤਰੀ ਜੀ ਨੂੰ ਕਿ ਉੱਧਰ ਮੁੱਖ ਮੰਤਰੀ ਨਾਲ ਗੱਲਬਾਤ ਕਰਕੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਜਿਉਂ-ਜਿਉਂ ਦਿਨ ਬੀਤ ਰਹੇ ਨੇ ਉਹ ਡਿਪਰੈਸ਼ਨ ਵੱਧਦਾ ਜਾ ਰਿਹਾ ਪਰਿਵਾਰ ਦੇ ਉੱਤੇ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ।
ਇਹ ਸਨ ਮੇਰੇ ਨਾਲ ਗੁਰਪ੍ਰੀਤ ਸਿੰਘ ਦੇ ਪਰਿਵਾਰ ਵਾਲੇ। ਉਹਨਾਂ ਦਾ ਕਹਿਣਾ ਕਿ ਉਹਨਾਂ ਦੀ 14 ਦਿਨ ਬੀਤ ਗਏ ਨੇ, ਉਹਨਾਂ ਨੂੰ ਕਾਫੀ ਚਿੰਤਾ ਹੋ ਰਹੀ ਹੈ, ਲੇਕਿਨ ਨਾ ਹੀ ਤਰਨਤਾਰਨ ਪ੍ਰਸ਼ਾਸਨ ਅਤੇ ਨਾ ਹੀ ਕੋਈ ਸਰਕਾਰ ਦਾ ਨੁਮਾਇੰਦਾ ਉਹਨਾਂ ਤੱਕ ਪਹੁੰਚਿਆ ਹੈ। ਉਹਨਾਂ ਦੀ ਇਹ ਮੰਗ ਹੈ ਕਿ ਆਪਣੀ ਇੱਥੋਂ ਦੀ ਜਿਹੜੀ ਸਰਕਾਰ ਹੈ, ਤੇਲੰਗਾਨਾ ਦੀ ਸਰਕਾਰ ਨਾਲ ਮੁੱਖ ਮੰਤਰੀ ਨਾਲ ਰਾਬਤਾ ਕਾਇਮ ਕਰੇ ਔਰ ਜਲਦੀ ਤੋਂ ਜਲਦੀ ਜਿਹੜੀ ਆ ਗੁਰਪ੍ਰੀਤ ਨੂੰ ਉੱਥੋਂ ਬਾਹਰ ਕਢਾ ਕੇ ਸਹੀ ਸਲਾਮਤ ਘਰ ਭੇਜਿਆ ਜਾ ਸਕੇ। ਪਵਨ ਸ਼ਰਮਾ, PTC news, Tarn Taran.